Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। 100 ਸਾਲ ਦੀ ਬੰਦਗੀ ਅਤੇ ਇੱਕ ਘੜੀ ਦੇ ਸਤਸੰਗ ਦਾ ਇੱਕੋ ਜਿਹਾ ਫਲ ਹੈ। ਗੁਰਮੁਖਾਂ ਦੀ ਸਟੇਜ ਇਹ ਹੋ ਜਾਂਦੀ ਹੈ, ਉਹਨਾਂ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਦਾ ਉਚਾਰਨ ਸ਼ੁਰੂ ਹੋ ਜਾਂਦਾ ਹੈ। ਇੱਕ ਸਰੀਰ ਵਿੱਚ 7 ਕਰੋੜ ਰੋਮ ਹੁੰਦੇ ਹਨ ਅਤੇ ਗੁਰਮੁਖਾਂ ਦੇ ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਸੁੱਤੇ ਸਿੱਧ ਹੀ 7 ਕਰੋੜ ਵਾਰੀ ਵਾਹਿਗੁਰੂ ਦਾ ਉਚਾਰਨ ਹੋ ਜਾਂਦਾ ਹੈ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼। ਜਿਹੜਾ ਵਿਅਕਤੀ ਉਸ ਅਵਸਥਾ ਵਿੱਚ ਪੁੱਜ ਗਿਆ, ਉਸ ਨੂੰ ਦੁੱਖ ਸੁੱਖ ਸਮਾਨ ਹੋ ਜਾਂਦੇ ਹਨ। ਸੋਨਾ ਮਿੱਟੀ, ਆਪਣਾ ਅਤੇ ਪਰਾਇਆ, ਵੈਰੀ ਅਤੇ ਮਿੱਤਰ, ਉਸਤਤ ਅਤੇ ਨਿੰਦਿਆ ਸਭ ਬਰਾਬਰ ਹੋ ਜਾਂਦੇ ਹਨ। ਉਹਨਾਂ ਨੂੰ ਨਾ ਊਂਘ ਆਉਂਦੀ ਹੈ, ਨਾ ਭੁੱਖ ਤੰਗ ਕਰਦੀ ਹੈ। ਇਹ ਦਸਵਾਂ ਦਵਾਰ ਕਿਵੇਂ ਖੁੱਲਦਾ ਹੈ? ਜਦ ਇਹ 9 ਦਰਵਾਜ਼ੇ ਬੰਦ ਹੋ ਜਾਣ, ਭੈੜੀ ਕਾਮਨਾ ਫੁਰੇ ਹੀ ਨਾ, ਰੋਮ ਰੋਮ ਵਿੱਚੋਂ ਇੱਕੋ ਵਾਹਿਗੁਰੂ ਦੀ ਧੁਨ ਆਉਣ ਲੱਗ ਜਾਵੇ ਤਾਂ ਦਸਵਾਂ ਦਵਾਰ ਖੁੱਲ ਜਾਂਦਾ ਹੈ। ਅਬ ਤੋਂ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਵਾਹਿਗੁਰੂ ਨਾਮ ਵਿੱਚ ਬੜੀ ਤਾਕਤ ਹੈ। ਇਸ ਲਈ ਜ਼ਰੂਰੀ ਹੈ ਕਿ ਵਾਹਿਗੁਰੂ ਗੁਰਮੰਤਰ ਦਾ ਵਧੇਰੇ ਜਾਪ ਕੀਤਾ ਜਾਵੇ। ਇਸ ਦਾ ਵੀ ਆਪਣਾ ਹੀ ਮਹਾਤਮ ਹੈ ਅਤੇ ਉਹ ਕੀ ਮਹਾਤਮ ਹੈ, ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੱਟ ਦਾ ਖਲਵਾੜਾ ਪਿਆ ਹੋਵੇ, ਉਸ ਵਿੱਚੋਂ ਦਾਣੇ ਕੱਢ ਕੇ ਬੋਹਲ ਪਾ ਲੈਂਦਾ ਹੈ, ਦਾਣੇ ਵੇਚ ਕੇ ਚਾਂਦੀ ਲੈ ਆਉਂਦਾ ਹੈ, ਉਸੇ ਰਕਮ ਨਾਲ ਸੋਨਾ ਖਰੀਦ ਲੈਂਦਾ ਹੈ ਜਾਂ ਉਸੇ ਰਕਮ ਨਾਲ ਹੀਰਾ ਖਰੀਦ ਲੈਂਦਾ ਹੈ। ਖਲਵਾੜਾ, ਬੋਹਲ, ਚਾਂਦੀ, ਸੋਨਾ ਅਤੇ ਹੀਰਾ ਸਭ ਦਾ ਮੁੱਲ ਇੱਕੋ ਜਿਤਨਾ ਹੀ ਹੈ, ਪਰੰਤੂ ਖਲਵਾੜੇ ਦਾ ਵਿਸਤਾਰ ਸਭ ਤੋਂ ਵੱਧ ਹੈ, ਬੋਹਲ ਦਾ ਵਿਸਤਾਰ ਹੋਰ ਘਟ ਜਾਂਦਾ ਹੈ, ਚਾਂਦੀ ਤਾਂ ਜੇਬ ਵਿੱਚ ਆ ਜਾਂਦੀ ਹੈ, ਸੋਨੇ ਦਾ ਵਿਸਤਾਰ ਉਸ ਤੋਂ ਘੱਟ ਹੋ ਜਾਂਦਾ ਹੈ ਅਤੇ ਹੀਰਾ ਮੁੱਠੀ ਵਿੱਚ ਹੀ ਆ ਜਾਂਦਾ ਹੈ। ਵਿਸਤਾਰ ਅਲੱਗ-ਅਲੱਗ ਪਰੰਤੂ ਮੁੱਲ ਬਰਾਬਰ ਹੈ। ਸਾਰੀ ਬਾਣੀ ਹੀ ਖਲਵਾੜਾ ਹੈ। ਬੋਹਲ ਸੁਖਮਨੀ ਸਾਹਿਬ, ਜਪਜੀ ਸਾਹਿਬ ਚਾਂਦੀ ਦੀ ਨਿਆਈ ਅਤੇ ਸੋਨਾ ਪਹਿਲੀ ਪੌੜੀ, ਹੀਰਾ ਵਾਹਿਗੁਰੂ ਸ਼ਬਦ ਹੈ। ਵਾਹਿਗੁਰੂ ਜਪਣ ਦੇ ਨਾਲ ਚਾਰੇ ਯੁੱਗਾਂ ਦਾ ਨਾਮ ਮਹਾਤਮ ਤੋਂ ਵੱਡਾ ਮਹਾਤਮ ਮਿਲ ਜਾਂਦਾ ਹੈ। ਗ੍ਰੰਥਕਾਰ ਲਿਖਦੇ ਹਨ, ਗੁਰੂ ਨਾਨਕ ਸਾਹਿਬ ਨੇ ਵਾਵਾ, ਹੱਥਾ, ਗੱਗਾ, ਰਾਰਾ ਦੇ ਹਰੇਕ ਅੱਖਰ ਨੂੰ ਲਿਆਉਣ ਵਾਸਤੇ 9-9 ਯੁੱਗ ਭਗਤੀ ਕੀਤੀ। ਇਸ ਤਰ੍ਹਾਂ 36 ਯੁੱਗਾਂ ਦੇ ਤਪ ਦਾ ਫਲ ਵਾਹਿਗੁਰੂ ਨਾਮ ਵਿੱਚ ਹੈ। ਬਾਕੀ ਜਿੰਨੇ ਵੀ ਨਾਮ ਪਰਮਾਤਮਾ ਦੇ ਲਏ ਜਾਂਦੇ ਹਨ, ਉਹ ਕੇਵਲ ਰਸਨਾ ਤੋਂ ਹੀ ਲੈਂਦੇ ਹਾਂ, ਪਰੰਤੂ ਵਾਹਿਗੁਰੂ ਦਾ ਨਾਮ ਲੈਣ ਲੱਗਿਆਂ ਦੂਜੇ ਲਫ਼ਜ਼ਾਂ ਵਾਂਗ ਵਾਹਾ ਮੂੰਹੋਂ ਨਿਕਲਦਾ ਹੈ, ਪਰੰਤੂ ਹਾਹੇ ਦੀ ਆਵਾਜ਼ ਹਿਰਦੇ ਵਿੱਚੋਂ ਨਿਕਲਦੀ ਹੈ, ਗੱਗੇ ਦੀ ਗਲੇ ਵਿੱਚੋਂ ਅਤੇ ਰਾਰੇ ਦੀ ਰਸਨਾ ਵਿੱਚੋਂ। ਇਸ ਤਰ੍ਹਾਂ ਵਾਹਿਗੁਰੂ ਜਪਣ ਨਾਲ ਸਾਰਾ ਸਰੀਰ ਪਵਿੱਤਰ ਹੋ ਜਾਂਦਾ ਹੈ। ਇਹ ਨਾਮ ਸਰਗੁਣ ਸਰੂਪ ਦੇ ਨਾਵਾਂ ਨਾਲੋਂ ਵੀ ਉੱਤਮ ਹੈ। ਨਾਮ ਜਪਣ ਵਾਸਤੇ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਹੀ ਇਹ ਨਾਮ ਜਪਣਾ ਚਾਹੀਦਾ ਹੈ। ਜੋ ਵੀ ਸੂਰਜ ਚੜ੍ਹਨ ਤੋਂ ਸਵਾ ਪਹਿਰ ਪਹਿਲਾਂ ਇਸ਼ਨਾਨ ਕਰੇ ਅਤੇ ਨਾਮ ਜਪੇ, ਉਸ ਨੂੰ ਸਵਾ ਮਣ ਸੋਨੇ ਦੇ ਦਾਨ ਜਿੰਨਾ ਫਲ ਮਿਲਦਾ ਹੈ।
ਅਤੇ ਜੇ ਕੋਈ ਸੂਰਜ ਚੜ੍ਹਨ ਤੋਂ ਇੱਕ ਪਹਿਰ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਨੂੰ 1.25 ਮਣ ਚਾਂਦੀ ਦੇ ਦਾਨ ਜਿੰਨਾ ਫਲ ਮਿਲਦਾ ਹੈ। ਜੇ ਕੋਈ ਅੱਧਾ ਪਹਿਰ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਨੂੰ 1.25 ਮਣ ਤਾਂਬੇ ਦੇ ਦਾਨ ਜਿੰਨਾ ਫਲ ਮਿਲਦਾ ਹੈ। ਅਤੇ ਜੇ ਕੋਈ ਪੋਹ ਫੁੱਟਣ ਨਾਲ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਨੂੰ 1.25 ਮਣ ਦੁੱਧ ਦੇ ਦਾਨ ਜਿੰਨਾ ਫਲ ਮਿਲਦਾ ਹੈ। ਜੇਕਰ ਕੋਈ ਸੂਰਜ ਚੜ੍ਹਨ ਤੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਤਾਂ ਉਸ ਨੂੰ ਕੋਈ ਪੁੰਨ ਹੈ ਨਾ ਪਾਪ ਹੈ, ਇਹ ਤਾਂ ਕੇਵਲ ਸਰੀਰ ਦੀ ਸ਼ੁੱਧੀ ਹੈ। ਜੇ ਕੋਈ ਰਾਤ ਦੇ 12:15 ਵਜੇ ਇਸ਼ਨਾਨ ਕਰਕੇ ਨਾਮ ਜਪਦਾ ਹੈ, ਉਸ ਦਾ ਫਲ ਗ੍ਰੰਥਕਾਰ ਵੀ ਦੱਸ ਨਹੀਂ ਸਕਦੇ, ਉਹ ਤਾਂ ਪ੍ਰਭੂ ਦਾ ਹੀ ਰੂਪ ਹੋ ਜਾਂਦੇ ਹਨ। ਕਲਯੁਗ ਦੇ ਅਸਰ ਤੋਂ ਬਚਣ ਲਈ ਜ਼ਰੂਰੀ ਹੈ ਨਾਮ ਜਪੀ ਚੱਲੋ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।